ਸਰਦਾਰ ਬਹਾਦਰ ਸਿੰਘ ਦਾ ਪੁੱਤਰ, ਜਿਹਦੇ ਕੰਤੀ ਦੀ ਪਈ ਹੋਈ ਕਬੱਡੀ ਆ। ਸਾਊਂਡ ਸਰਵਿਸ ਥੋੜੀ ਜੀ ਆਵਾਜ਼ ਜਿਹੜੀ ਬਖਸ਼ਿਆਂ ਦੀ ਖੋਲ ਦੇ। ਰਮਣ, ਕਬੱਡੀ ਦੇ ਜਿਹੜੇ ਮੈਚ ਲੋ, ਪਹਿਲੀ ਕਬੱਡੀ ਇੱਕ ਪਾਸੇ ਪੁੱਚੋ ਪਿੰਡ ਦਾ ਲੱਖੂ, ਜਿੱਥੇ ਮੈਂ ਦੇਖਦਾ ਵੀ ਜੱਫਾ ਲਾਉਣ ਦੇ ਲਈ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਕੁਲਵੰਤ ਸਿੰਘ ਨੌਜਵਾਨ ਰਾਈਏ ਦੀ ਟੀਮ ਦੇ ਲਈ ਇੱਕ ਅੰਕ ਦਾ ਵਾਅਦਾ ਕਰਦਾ ਹੋਇਆ। ਸਾਰੇ ਵੀਰ ਖਾ ਕੇ ਖੁਰਾਕਾਂ ਚੰਗੀ ਮਿਹਨਤ ਲਾਈ ਹੋਵੇ, ਜੱਫਾ ਕੋਈ ਲੱਗੇ ਨਾ ਤਾਂ ਫੇਰ ਦੁੱਖ ਹੁੰਦਾ ਏ। ਸੈਮੀ ਫਾਈਨਲ ਜਾਂ ਫਾਈਨਲ ਦਾ ਲੱਗਿਆ ਮੈਚ ਹੋਵੇ, ਭਦੌੜ ਵਾਲੇ ਮੈਚ ਖੜਕ ਕੇ ਲੱਗੇ ਨਾ ਤਾਂ ਫੇਰ ਦੁੱਖ ਹੁੰਦਾ ਏ। ਕਹਿੰਦੇ ਵੀ ਤੂਤ ਪਿੰਡ ਦਾ ਸੱਤੂ ਆ ਜਿਹੜਾ ਕਬੱਡੀ ਪਾ ਰਿਹਾ, ਬਾਬਾ ਅਮਰਾਸ ਅਕੈਡਮੀ ਰਾਮਪੁਰੇ ਦੇ ਲਈ ਰਿੱਕੀ ਸਿੱਧੂ ਦੀ ਅਕੈਡਮੀ ਦੇ ਲਈ ਖੇਡਦਾ। ਉਧਰਲੇ ਪਾਸੇ ਤਰਮੈਨਗਿਰੀ ਵਾਲੇ ਸਾਡੇ ਵੀਰ ਅੰਮ੍ਰਿਤਪਾਲ ਮਿੰਟੂ ਵਰਗੇ, ਪਵਨ ਵਰਗੇ, ਸੀਨੀਅਰ ਕੀ ਪਹੁੰਚੇ ਤੇ ਨਾਲ ਜਿੱਥੇ ਸੱਤਰ ਦਸ ਗ੍ਰਾਮੀ ਵਾਲੇ ਵੀਰ ਤੇ ਵਰਗੇ ਉਹ ਵੀ ਵਿਸ਼ੇਸ਼ ਤੇ ਪਹੁੰਚੇ ਸਨੀ ਵਰਗੇ। ਤੂਤ ਪਿੰਡ ਦਾ ਸਤਪਾਲ ਸਿੰਘ ਸੱਤੂ। ਹਾਂਜੀ ਬਾਈ, ਪੰਜ ਪੰਜ ਸੌ ਰੁਪਈਆ ਰਾਮਪੁਰ ਉਹਨਾਂ ਦੀ ਵਿਰੋਧੀ ਟੀਮ ਜਿਹੜੀ।
ਬਾਬੂ ਟੱਲੇ ਦਾ। ਹੈਲੋ ਹੈਲੋ ਹੈਲੋ, ਬਾਬੂ ਟੱਲੇ ਦਾ ਗੇਟ ਤੇ ਲਾਈਨ ਦਾ ਪਤਾ ਨਹੀਂ ਲੱਗਦਾ, ਕਲੀ ਵਾਲੇ ਵੀਰ ਕਿੱਥੇ?
ਠੀਕ ਹਾਂਜੀ, ਆਪਣੇ ਪਿੱਛੋਂ ਜੋ ਭਾਈ, ਅਗਲੇ ਮੈਚਾਂ ਦੀ ਲਿਸਟ ਵੀ ਦੇ ਦਿਓ ਮੈਨੂੰ। ਲਾਈਨ ਤੇ ਥੋੜਾ ਜਿਹਾ ਪਿੱਛੇ ਹੋ ਜਾਓ। ਧੰਨਵਾਦ ਅੰਮ੍ਰਿਤਪਾਲ ਜੀ ਮਿੰਟੂ, ਰਾਮਪੁਰੇ ਵਾਲੇ ਕਲੱਬ ਦੇ ਪ੍ਰਧਾਨ, ਬਾਬਾ ਦੁੱਧਾ ਧਾਰੀ ਦੇ ਟੂਰਨਾਮੈਂਟ ਦੇ ਬਹੁਤ ਤਗੜਾ ਟੂਰਨਾਮੈਂਟ ਕਰਾਉਂਦੇ ਆ। ਪੰਜ ਪੰਜ ਸੌ ਰੁਪਇਆ ਦੋਨੇ ਟੀਮਾਂ ਦੇ ਲਈ। ਇਧਰਲੇ ਪਾਸੇ ਗੋਰੀ ਜਿਹੜਾ ਰਾਮਪੁਰੇ ਪਿੰਡ ਵਾਲਾ ਜੱਫਾ ਜਿਹੜਾ ਨਹੀਂ ਲਾ ਸਕਿਆ, ਕੰਤੀ ਨੇ ਪੁਆਇੰਟ ਆਪਣੀ ਟੀਮ ਦੇ ਲਈ ਜਿਹੜਾ ਇੱਕ ਅੰਕ ਦਾ ਹੋਰ ਵਾਧਾ ਕੀਤਾ ਹੋਇਆ। ਹਾਂਜੀ, ਕਿਵੇਂ ਜੀ? ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਜਿੱਥੇ ਕਿਉਂਕਿ ਜ਼ਿੰਦਗੀ ਦੇ ਅਜੀਜ਼ ਮਿੱਤਰ ਗੁਰਵਿੰਦਰ ਵਰਗੇ ਆ ਜੀ, ਮਨਜੀਤ ਬਿੱਟੀ, ਉਹਨਾਂ ਜਿਹੜੇ ਨੈਟ ਤੇ ਮੈਚ ਵੇਖ ਰਹੇ ਆ, ਉਹਨਾਂ ਨੇ ਹਜ਼ਾਰ ਰੁਪਇਆ ਮੇਰੇ ਲਈ ਵਿਸ਼ੇਸ਼ ਤੌਰ ਤੇ ਭੇਜਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਵਿੰਦਰ ਵਰਗੇ ਵੀਰ ਹਜ਼ਾਰ ਰੁਪਇਆ ਵਿਸ਼ੇਸ਼ ਤੌਰ ਤੇ ਮੇਰੇ ਲਈ ਭੇਜਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੀਰ ਜ਼ਿੰਦਗੀ ਦੇ ਅਜੀਜ਼ ਮਿੱਤਰ ਮੈਚਾਂ ਦਾ ਆਨੰਦ ਮਾਣ ਰਹੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ, ਇੱਕ ਪਾਸੇ ਤੂਤ ਪਿੰਡ ਦਾ ਸੱਤੂ ਆ, ਰਾਮਪੁਰੇ ਦਾ ਲਾਡੀ ਜੱਫਾ ਜਿਹੜਾ ਨਹੀਂ ਲਾ ਸਕਿਆ। ਰਾਮਪੁਰੇ ਕੀ ਅੱਜ ਗੱਲਾਂ ਕਰਦੇ, ਟੀਮਾਂ ਦੋਨੇ ਚੰਗੀਆਂ, ਟੀਮਾਂ ਦੋਨੇ ਚੰਗੀਆਂ। ਲਓ, ਭਾਈ ਰੂਪੇ ਦਾ ਕਿਰਨਦੀਪ ਸਿੰਘ ਕਿਰਨੀ, ਅਜਮੇਰ ਸਿੰਘ ਦਾ ਪੁੱਤਰ ਆ, ਜਿੱਥੇ ਮੈਂ ਦੇਖਦਾ ਵੀ ਸਾਡਾ ਵੀਰ ਮਾਹੀ ਦੱਸਦਾ ਵੀ ਦੋ ਹਜ਼ਾਰ ਦਸ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਨੌਜਵਾਨੀ। ਅਗਲੇ ਮੈਚਾਂ ਦੀ ਲਿਸਟ ਤੋਂ ਪਹਿਲਾਂ ਜੀ, ਅਗਲੇ ਮੈਚਾਂ ਦੀ ਜਿਹੜੀ ਲਿਸਟ ਉਹ ਆਪਾਂ ਟੀਮਾਂ ਨੂੰ ਜਿਹੜਾ ਸੱਦੀਏ ਤੇ ਮੁਕਾਬਲੇ ਜਿਹੜੇ ਦੱਸੀਏ। ਸੈਮੀ ਫਾਈਨਲ ਮੈਚ ਦਰਸ਼ਕ ਵੀਰ ਵੱਡੀਆਂ ਰੌਣਕਾਂ ਦੇ ਨਾਲ ਅੱਜ ਜਿਹੜੇ ਮੈਂ ਦੇਖਦਾ ਵੀ ਦਰਸ਼ਕ ਵੀਰ ਪਿਆਰ ਦੇ ਨਾਲ ਕਬੱਡੀ ਮੈਚਾਂ ਦਾ। ਸਾਡੇ ਵੀਰ ਅੰਮ੍ਰਿਤਪਾਲ ਜੀ ਮਿੰਟੂ ਵੱਲੋਂ ਕਰੰਟ ਦੇ ਲਈ ਵਿਸ਼ੇਸ਼ ਤੌਰ ਤੇ ਹਰ ਕਬੱਡੀ ਦੇ ਜਿਹੜਾ ਵਿਸ਼ੇਸ਼ ਤੌਰ ਤੇ ਵੱਡਾ ਮਾਣ ਸਨਮਾਨ ਕਰਦਾ। ਲੈ ਵੀ ਲੱਖੀ ਕਰੰਟ ਰਾਮਪੁਰੇ ਵਾਲੇ ਤੇਰੇ ਦੇ ਮਾਣ ਕਰਦੇ ਨੇ ਸਾਡੇ ਵੀਰ ਮਿੰਟੂ ਵਰਗੇ, ਗੇਲੇ ਵਰਗੇ। ਇੱਕ ਪਾਸੇ ਬੱਲੇ ਬੱਲੇ, ਪੁਆਇੰਟ ਕਾਲੋ ਕੇ ਤੇ ਦੜਬਾ ਪੰਜਵਾਂ ਮੈਚ ਜਿਹੜੀ ਟੀਮ ਠੀਕਰੀ ਵਾਲਾ, ਇੱਕ ਮਿੰਟ ਜੀ, ਪੰਜਵਾਂ ਮੈਚ ਜਿਹੜੀ ਠੀਕਰੀ ਵਾਲਾ ਤੇ ਬੱਗੇ ਪਿੰਡ ਦੇ ਵਿੱਚ ਜਿੱਤੀ ਆ, ਉਹਦਾ ਕਿਉਂਕਿ ਇਤਰਾਜ਼ ਆ, ਉਹ ਖੇਡੂ ਜੰਗੀਆਂ ਦੇ ਨਾਲ। ਇਹ ਜਿਹੜੀਆਂ ਆਈਆਂ ਸਾਡੇ ਵੀਰਾਂ ਨੇ, ਭਾਈਆਂ ਨੇ ਮੈਨੂੰ ਦੱਸਿਆ ਵੀ ਕੁਆਟਰ ਦੇ ਜਿਹੜੇ ਚਾਰ ਮੈਚ। ਲਓ ਭਾਈ ਰੂਪੇ ਦਾ ਕਿਰਨਦੀਪ ਸਿੰਘ ਰਾਮਪੁਰੇ ਦੀ ਟੀਮ ਦੇ ਬਹੁਤ ਬਹੁਤ ਧੰਨਵਾਦ। ਸੇਲਵਰ ਵਾਲੇ ਸਾਰੇ ਵੀਰਾਂ ਦਾ, ਮਨਜੀਤ ਬਿੱਟੀ ਵਰਗੇ ਦਾ ਵੱਡੇ ਮਾਨ ਸਨਮਾਨ ਹਜ਼ਾਰ ਰੁਪਏ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਭੇਜਿਆ ਗਿਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਕਿਉਂਕਿ ਲਓ ਪਈ ਹੋਈ ਕਬੱਡੀ ਆ, ਲੈਣ ਤੇ ਮੇਰੇ ਦਸ ਵੀਰ ਬੈਠਦੇ ਆ, ਕਿਉਂਕਿ ਪਿੱਛੇ ਹੋ ਜਾਓ ਜੀ ਥੋੜਾ ਜਿਹਾ ਲਾਈਨ ਤੋਂ ਪਿੱਛੇ। ਲਓ ਕੀ ਬਾਤ ਹੈ, ਕਾ ਵਾਲਾ ਮਾਜਦਾ ਲਲਾਰੀ, ਪਿੱਛੇ ਹਟ ਜਾਓ ਮੁੰਡਿਓ, ਪਿੱਛੇ ਹਟ ਜਾਓ। ਬਕਸੇ ਦੀ ਬਾਤ ਖੋਲ ਵੀ ਨੌਜਵਾਨਾਂ ਧਿਆਨ ਦੇ। ਅੰਮ੍ਰਿਤਪਾਲ ਮਿੰਟੂ ਕਹਿੰਦਾ ਵੀ ਲੱਕੀ ਜਿੰਨੇ ਵੀ ਪੁਆਇੰਟ ਲਊ ਹੁਣ ਉਹਦੇ ਵੱਡੇ ਮਾਨ ਸਨਮਾਨ ਹੋਣਗੇ। ਲੈ ਵੀ ਮਿੰਟੂ, ਆਪਾਂ ਇਸ ਨੌਜਵਾਨ ਦੀ ਕਬੱਡੀ ਦੇ ਵੀ ਫੈਨ ਹੋਇਆ। ਥੂਹੀ ਪਿੰਡ ਦਾ ਧਿਆਨਾਗਾ, ਹੁਣ ਬੱਲੇ ਬੱਲੇ ਹੋ ਗਿਆ। ਇੱਕ ਪਾਸੇ ਧਿਆਨਾ, ਦੂਜੇ ਪਾਸੇ ਲੱਕੀ। ਭਾਈ ਬਾਬੂ ਟੱਲੇ ਵਾਲਾ ਅੱਡੇ ਤੇ ਪਹੁੰਚ ਜੇ, ਕੋਈ ਜ਼ਰੂਰੀ ਕੰਮ ਨੂੰ। ਤੂਤ ਪਿੰਡ ਦਾ ਸਤਪਾਲ ਸਿੰਘ ਸੱਤੂ ਅੱਗੇ ਜਿਹੜਾ ਵਧਿਆ ਹੋਇਆ, ਕਿਉਂਕਿ ਆਪਾਂ ਇੱਕ ਕਬੱਡੀ ਮੈਚਾਂ ਦਾ ਆਨੰਦ ਮਾਣ ਰਹੇ ਆ। ਉਧਰਲੇ ਪਾਸੇ ਦੇਖਦਾ ਵੀ ਨੌਜਵਾਨ ਬਾਬਾ ਮਲਾਸਾ ਅਕੈਡਮੀ ਰਿੱਕੀ ਦੀ ਅਕੈਡਮੀ ਦੇ ਲਈ ਇਹ ਰੇਡਰ ਦੇ ਰੂਪ ਦੇ ਵਿੱਚ ਨੌਜਵਾਨ ਕਬੱਡੀਆਂ ਪਾਉਂਦਾ, ਕਿਉਂਕਿ ਦੇਖਦੇ ਆ ਇਸ ਨੌਜਵਾਨ ਦਾ ਜਿਹੜਾ ਵੱਡਾ ਨਾਗ ਆ ਭਾਈ ਰੂਪੇ ਦਾ ਕਿਰਨਜੀਤ ਸਿੰਘ ਕਿਰਨੀ ਅਜਮੇਰ ਸਿੰਘ ਦਾ ਪੁੱਤਰ, ਜਿੱਥੇ ਦੇਖਦਾ ਵੀ ਥੋੜੀ ਜੀ ਕਿਉਂਕਿ ਗੋਡਿਆਂ ਤੋਂ ਮਹਿਸੂਸ ਕਰਦਾ ਸੱਟ, ਭੀਮ ਨੂੰ ਲਾਉਂਦਾ ਹੋਇਆ ਟੱਚ। ਕਿਉਂਕਿ ਇੱਕ ਬੇਨਤੀ ਆ ਵੀ ਆਪਦੇ ਮੋਟਰਸਾਈਕਲਾਂ ਕਨੀ ਜ਼ਰੂਰ ਨਿਗਾਹ ਮਾਰੋ ਸਾਰੇ ਜਣੇ ਜਾ ਕੇ। ਉਧਰ ਇਹ ਵੀ ਮੈਨੂੰ ਪ੍ਰਬੰਧਕ ਵੀਰਾਂ ਨੇ ਦੱਸਿਆ, ਮਾੜਾ ਸਾਈਡ ਤੇ ਰਹਿ ਕਰੋ ਬਾਈ। ਬਹਾਦਰ ਸਿੰਘ ਦਾ ਪੁੱਤਰ ਜਗਰਾਜ ਸਿੰਘ ਜੀ ਬੈਠੇ ਨੇ, ਖਾਣੇ ਵਰਗੇ ਸਾਡੇ ਵੀਰ ਨੇ, ਪਰ ਇਧਰਲੇ ਪਾਸੇ ਪੁਆਇੰਟ ਜਿਹੜਾ ਇਹ ਜਾਫੀ ਨੂੰ ਆਪਾਂ ਵੱਡਾ ਮਾਨ ਸਨਮਾਨ ਕਰਨਾਗਾ ਇਸ ਜਾਫੀ ਨੂੰ, ਕਿਉਂਕਿ ਕੰਤੀ ਨੂੰ ਜਿਹੜਾ ਜੱਫਾ ਲੱਗਦਾ ਹੋਇਆ। ਲੱਖੀ ਕਰੰਟ ਇਧਰਲੇ ਪਾਸੇ, ਬੱਲੇ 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 ਬੱਲੇ, ਧਿਆਨਾ ਥੂਹੀ ਪਿੰਡ ਵਾਲਾ, ਧਿਆਨਾ ਥੂਹੀ ਪਿੰਡ ਵਾਲਾ, ਤਾੜੀ ਜ਼ੋਰਦਾਰ ਤਾੜੀ, ਤਾੜੀ ਜਾਫੀ ਦੇ ਨਾਂ ਤੇ, ਸ਼ਾਬਾਸ਼। ਇਹ ਥੂਹੀ ਪਿੰਡ ਦਾ ਧਿਆਨਾ ਬਰੋਬਰ ਦਾ ਜਿਹੜਾ ਜੱਫਾ ਲਾਉਂਦਾ ਹੋਇਆ। ਦੋਨੇ ਟੀਮਾਂ ਦਾ ਅੱਡੀ ਚੋਟੀ ਦਾ ਜ਼ੋਰ, ਐਲਸੀਡੀਆਂ ਦਿੱਤੀਆਂ ਜਾਣੀਆਂ ਤੀਹ ਹਜ਼ਾਰ ਦੇ ਬਰੋਬਰ। ਮੈਂ ਦੇਖਦਾ ਵੀ ਇਕੱਠ ਦੀ ਜਿਹੜੀ ਅੱਜ ਇਹ ਗਿਣਤੀ ਆ ਤੀਹ ਹਜ਼ਾਰ ਤੋਂ ਉੱਪਰ ਜੇਕਰ ਹਿਸਾਬ ਲਾਈਏ। ਇਧਰਲੇ ਪਾਸੇ ਫੇਰ ਪੁਆਇੰਟ ਰੇਡਰ ਦਾ, ਰੇਡਰ ਦਾ, ਰੇਡਰ ਦਾ ਮਣੀ ਤੂੜ ਵਰਗੇ ਸਾਡੇ ਵੀਰ ਭੂਮਿਕਾ ਮਾਰਿਆ ਜਿਹੜੇ ਮੈਚਾਂ ਦੇ ਵਿੱਚ।
ਲਓ ਭੀਮ ਤੇ ਦੂਜੇ ਪਾਸੇ ਕਿਰਨੀਆ। ਮੈਚ ਪਹਿਲਾ ਮਹਾਰਾਜ ਦੇ ਗਿੱਲ ਕਲਾਂ ਦੀ ਟੀਮਾਂ ਦਾ ਮੁਕਾਬਲਾ ਚਲਾਇਆ ਜਾਊਗਾ। ਪਚੱਤਰ ਕਿੱਲੋ ਦਾ ਜਿਹੜਾ ਦੂਜਾ ਸੈਮੀਫਾਈਨਲ। ਥੋੜੀ ਜਿਹੀ ਬਖਸ਼ਾਂ ਦੀ ਆਵਾਜ਼ ਖੋਲ ਬਈ ਇਹ, ਕਿਉਂਕਿ ਬਹੁਤ ਵਧੀਆ ਸਾਊਂਡ ਸਰ ਬਈ ਰਮਨ ਮੰਡੀ ਕਲਾਂ ਤੋਂ, ਲਾਈਟਾਂ ਦਾ ਪ੍ਰਬੰਧ ਵੀ ਉਹਨਾਂ ਦਾ ਵੀਰਾਂ ਦਾ। ਇਹ ਇੱਕ ਪਾਸੇ ਲਾਡੀ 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 ਸ਼ਾਵਾ। ਮੈਚ ਜਿਹੜਾ ਸਮਾਪਤ। ਦੋਨੇ ਟੀਮਾਂ ਦਾ ਜੇ ਮੈਚ ਵਧੀਆ ਲੱਗਿਆ, ਤਾੜੀ ਮਾਰ ਕੇ ਦੱਸੋ, ਠੀਕ ਹੈ ਜੀ? ਦੱਸੀ ਵੀ ਕਿਹੜੀ ਟੀਮ ਜੇਤੂ ਆ। ਲਓ ਜੀ, ਨੋਟ ਕਰੋ, ਇਸ ਮੈਚ ਦਾ ਰਿਜ਼ਲਟ ਮੈਂ ਬੋਲ ਰਿਹਾ। ਰਾਮਪੁਰੇ ਦੀ ਟੀਮ ਦੇ ਪੁਆਇੰਟ ਜਿਹੜੇ ਉਹ ਦਸ ਤੇ ਜਿਹੜੀ ਰਾਈਏ ਦੀ ਟੀਮ ਦੇ ਪੁਆਇੰਟ ਆ ਸਾਢੇ ਗਿਆਰਾਂ ਪੁਆਇੰਟ। ਰਾਈਏ ਦੀ ਟੀਮ ਜੇਤੂ ਆ। ਲੱਖੀ ਲੱਖੀ ਕਰੰਟ ਮੈਥੋਂ।